ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ ਇੱਕੀ। ਜਗਤਾਰ ਹੁਣੀ ਵੀ ਦੁਪਹਿਰ ਤੋਂ ਬਾਅਦ ਪਿੰਡ ਨੂੰ ਚਲੇ ਗਏ। ਖੁਸ਼ੀ ਨੂੰ ਵੀ ਨਾਲ ਹੀ ਲੈ ਗਏ ਕਿ ਹਰਿੰਦਰ ਕੱਲ੍ਹ ਨੂੰ ਸਵੇਰੇ ਜਲਦੀ ਛੱਡ ਆਵੇਗਾ। ਗੁਰੀ ਦੇ ਮਾਮਾ ਮਾਮੀ ਤੇ ਨਾਨੀ ਨਾਲ ਦੋਵੇਂ ਬੱਚੇ ਸਭ ਚਲੇ ਗਏ। ਘਰ ਸੁੰਨਾ-ਸੁੰਨਾ ਹੋ ਗਿਆ। ਗੁਰੀ ਚੁੱਪ-ਚਾਪ ਕੰਮ-ਕਾਰ ਕਰਦੀ ਤੁਰੀ ਫਿਰਦੀ ਸੀ। ਬੇਬੇ ਨੇ ਗੁਰੀ ਨੂੰ ਆਪਣੇ ਕੋਲ ਬੁਲਾਇਆ ਤੇ ਉਹਨੂੰ ਸਮਝਾਉਣ ਲੱਗੀ ਕਿ ਸਹੁਰੇ ਘਰ ਸਿਆਣੇ ਬਣ ਕੇ ਰਹੀਦਾ। ਬੇਬੇ ਕਹਿਣ ਲੱਗੀ, ਮੈਨੂੰ ਪਤਾ ਮੇਰੀ ਪੋਤੀ ਤਾਂ ਉੱਚੀ ਆਵਾਜ਼ ਵਿੱਚ ਵੀ ਨਹੀਂ ਬੋਲਦੀ। ਬੇਬੇ ਗੁਰੀ ਨੂੰ ਕਲਾਵੇ ਵਿੱਚ ਲੈਂਦੀ ਹੋਈ, ਬਹੁਤ ਸਿਆਣੀ ਆ ਗੁਰੀ ਸਾਡੀ। ਬਲਵਿੰਦਰ ਨੂੰ ਸ਼ਾਮ ਜਿਹੇ ਨੂੰ ਗੁਰੀ ਦੇ ਵਿਚੋਲੇ ਦਾ ਫ਼ੋਨ ਆਉਂਦਾ। ਉਹਨੇ ਕਿਹਾ ਕਿ ਜਗਦੀਪ ਦਾ ਡੈਡੀ ਅਗਲੇ ਮਹੀਨੇ ਦੇ ਪਹਿਲੇ ਹਫ਼ਤੇ ਦੀ ਵਿਆਹ ਦੀ ਤਰੀਕ ਰੱਖਣ ਨੂੰ ਕਹਿੰਦੇ। ਬਲਵਿੰਦਰ ਨੇ ਕਿਹਾ ਕਿ ਸਲਾਹ ਕਰਕੇ ਦੱਸਦਾਂ। ਵਿਆਹ ਦੀ ਤਰੀਕ ਬਾਰੇ ਪਹਿਲਾਂ ਤਾਂ ਉਹਨੇ ਬੇਬੇ ਤੇ ਮਨਜੀਤ ਨਾਲ ਸਲਾਹ ਕੀਤੀ। ਮਨਜੀਤ ਕਹਿਣ ਲੱਗੀ, ਇਹ ਤਾਂ ਬਹੁਤ ਛੇਤੀ ਆ। ਵੀਹ ਕੁ ਦਿਨ ਹੀ ਨੇ ਵਿੱਚ। ਤੁਸੀਂ ਕਹੋ ਇੱਕ ਡੇਢ ਮਹੀਨਾ ਤਾਂ ਹੋਵੇ, ਤਿਆਰੀ ਵੀ ਕਰਨੀ ਆ। ਬਲਵਿੰਦਰ, ਮੈਨੂੰ ਤਾਂ ਇਹ ਸੀ ਕਿ ਮੂਹਰੇ ਨਵੰਬਰ ਵਿੱਚ ਕਰਾਂਗੇ, ਉਦੋਂ ਤੱਕ ਖੁਸ਼ੀ ਦੀ ਡਿਗਰੀ ਵੀ ਪੂਰੀ ਹੋ ਜਾਊ। ਫਿਰ ਨਾਲ ਹੀ ਉਹਦਾ ਵੀ ਕਰ ਦਿਆਂਗੇ। ਮਨਜੀਤ, ਨਹੀਂ, ਇਕੱਠਿਆਂ ਦੇ ਵਿਆਹ ਨਹੀਂ ਕਰਨੇ। ਬਲਵਿੰਦਰ ਜਗਤਾਰ ਨੂੰ ਫ਼ੋਨ ਲਾ ਕੇ ਦੱਸਦਾ। ਜਗਤਾਰ ਕਹਿੰਦਾ, ਕੋਈ ਨੀ, ਹੁਣ ਕਰ ਲਿਆ ਕਿ ਛੇ ਮਹੀਨਿਆਂ ਨੂੰ ਕਰਤਾ। ਅੱਧਾ ਘੰਟਾ ਪਹਿਲਾਂ ਗੁਰੀ ਦੇ ਫ਼ੋਨ 'ਤੇ ਜਗਦੀਪ ਦਾ ਮੈਸੇਜ ਆਉਂਦਾ। ਗੁਰੀ ਆਪਣੀ ਮੰਮੀ ਨੂੰ ਦੱਸਦੀ ਏ। ਮਨਜੀਤ, ਕੋਈ ਨੀ ਪੁੱਤ ਕਰਲਾ ਗੱਲ, ਵੀਹ ਦਿਨਾਂ ਨੂੰ ਵਿਆਹ ਮੰਗੀ ਜਾਂਦੇ ਨੇ। ਗੁਰੀ ਦਾ ਸੁਣ ਕੇ ਦਿਲ ਬੈਠ ਜਾਂਦਾ। ਚਾਹੇ ਕੁੜੀਆਂ ਦੇ ਆਪਣੇ ਵਿਆਹ ਨੂੰ ਲੈ ਕੇ ਕਿੰਨੇ ਹੀ ਚਾਅ ਹੁੰਦੇ ਨੇ।
ਗੁਰੀ ਨੇ ਵੀ ਕਿੰਨੇ ਸੁਪਨੇ ਸਜਾਏ ਹੁੰਦੇ ਨੇ, ਪਰ ਫਿਰ ਵੀ ਉਹਦੀਆਂ ਅੱਖਾਂ ਭਰ ਆਈਆਂ। ਗੁਰੀ ਜਗਦੀਪ ਦੇ ਮੈਸੇਜ ਦਾ ਰਿਪਲਾਈ ਕਰ ਦਿੰਦੀ ਆ। ਗੁਰੀ ਥੋੜ੍ਹੀ ਦੇਰ ਉਡੀਕ ਕਰਨ ਤੋਂ ਬਾਅਦ ਫੋਨ ਰੱਖ ਦਿੰਦੀ ਆ ਤੇ ਰਸੋਈ ਵਿੱਚ ਜਾਣ ਲੱਗਦੀ ਆ ਕਿ ਫਿਰ ਮੈਸੇਜ ਆਉਂਦਾ। ਜਗਦੀਪ: ਹਾਂਜੀ, ਮਿਲ ਗਈ ਖੁਸ਼ਖਬਰੀ? ਗੁਰੀ: ਹਾਂਜੀ, ਮੰਮੀ ਨੇ ਹੁਣੀ ਦੱਸਿਆ। ਜਗਦੀਪ: ਕਿਵੇਂ ਰਿਹਾ ਫਿਰ ਸਰਪ੍ਰਾਈਜ਼? ਗੁਰੀ: ਵਧੀਆ ਜੀ, ਡੈਡੀ ਕਹਿੰਦੇ ਸੁਣੇ ਸੀ ਕਿ ਬਹੁਤ ਥੋੜ੍ਹੇ ਦਿਨ ਨੇ ਵਿੱਚ ਵਿਆਹ ਦੀ ਤਿਆਰੀ ਕਿਵੇਂ ਹੋਊ? ਜਗਦੀਪ: ਗੁਰਪ੍ਰੀਤ ਪਤਾ ਇੱਧਰ ਡੈਡੀ ਜੀ ਕਹਿੰਦੇ ਸੀ ਕਿ ਅੱਜ ਹੀ ਅਨੰਦ ਕਾਰਜ ਕਰ ਲੈਣੇ ਸੀ। ਗੁਰੀ: ਹਾਂਜੀ। ਗੁਰੀ ਜ਼ਿਆਦਾ ਮੈਸੇਜ ਦਾ ਰਿਪਲਾਈ ਹਾਂਜੀ ਵਿੱਚ ਹੀ ਕਰਦੀ ਆ। ਜਗਦੀਪ ਮਨੋਂ ਖਿਝ ਜਾਂਦਾ ਕਿ ਗੁਰੀ ਚੰਗੀ ਤਰ੍ਹਾਂ ਗੱਲ ਈ ਨੀ ਕਰਦੀ। ਗੁਰੀ ਜਗਦੀਪ ਨੂੰ ਇਹ ਕਹਿ ਕੇ ਬਾਏ ਬੋਲ ਦਿੰਦੀ ਆ ਕਿ ਉਹਨੇ ਰਸੋਈ ਵਿੱਚ ਜਾਣਾ। ਜਗਦੀਪ ਆਪਣੀ ਭਾਬੀ ਜਸਪ੍ਰੀਤ ਨੂੰ ਕਹਿੰਦਾ ਕਿ ਨੰਬਰ ਲੈਣ ਦਾ ਕੀ ਫਾਇਦਾ ਹੋਇਆ, ਗੁਰਪ੍ਰੀਤ ਤਾਂ ਗੱਲ ਨਹੀਂ ਕਰਦੀ। ਜਗਦੀਪ ਦੀ ਮੰਮੀ ਅੰਦਰੋਂ ਆਉਂਦੀ ਬੋਲੀ, ਗੁਰਪ੍ਰੀਤ ਤੈਨੂੰ ਕਿੰਨਾ ਕੁ ਜਾਣਦੀ ਆ, ਜਿਹੜਾ ਤੇਰੇ ਨਾਲ ਅੱਜ ਹੀ ਗੱਲ ਕਰ ਲੈਂਦੀ। ਜਗਦੀਪ ਰਸੋਈ ਵਿੱਚੋਂ ਬਾਹਰ ਆ ਜਾਂਦਾ। ਜਸਪ੍ਰੀਤ, ਤੂੰ ਕਿਉਂ ਨੰਬਰ ਲੈ ਕੇ ਦਿੱਤਾ? ਜਸਪ੍ਰੀਤ: ਮੰਮੀ ਜੀ, ਕੋਈ ਨੀ ਮੈਂ ਸਮਝਾ ਦਿੰਨੀ ਆਂ ਗੁਰਪ੍ਰੀਤ ਨੂੰ, ਉਹ ਸਮਝਦਾਰ ਏ। ਜਸਪ੍ਰੀਤ ਫੋਨ ਕਰਕੇ ਗੁਰਪ੍ਰੀਤ ਨਾਲ ਗੱਲ ਕਰਦੀ ਆ। ਰਸਮੀ ਗੱਲਬਾਤ ਤੋਂ ਬਾਅਦ ਉਹ ਗੁਰਪ੍ਰੀਤ ਨੂੰ ਸਮਝਾਉਂਦੀ ਆ ਕਿ ਜਗਦੀਪ ਨਾਲ ਚੰਗੀ ਤਰ੍ਹਾਂ ਗੱਲ ਕਰ ਲਿਆ ਕਰ। ਗੁਰਪ੍ਰੀਤ: ਦੀਦੀ, ਮੈਂ ਤਾਂ ਹਰ ਮੈਸੇਜ ਦਾ ਰਿਪਲਾਈ ਕੀਤਾ। ਜਸਪ੍ਰੀਤ: ਚੱਲ ਕੋਈ ਨੀ, ਜਿਸ ਦਿਨ ਸ਼ਾਪਿੰਗ ਕਰਨੀ ਹੋਊ ਉਸ ਦਿਨ ਮਿਲਦੇ ਆਂ। ਫਿਰ ਚੰਗੀ ਤਰ੍ਹਾਂ ਜਾਣ ਪਛਾਣ ਹੋ ਜਾਊ। ਗੁਰਪ੍ਰੀਤ ਤਾਂ ਬੋਲਦੀ ਘੱਟ ਸੀ। ਗੁਰਪ੍ਰੀਤ ਨੇ ਆਪਣੇ ਕਮਰੇ ਵਿੱਚ ਜਾ ਕੇ ਖੁਸ਼ੀ ਨੂੰ ਫੋਨ ਕਰਕੇ ਸਭ ਕੁਝ ਦੱਸ ਦਿੱਤਾ।
ਖੁਸ਼ੀ ਸੁਣ ਕੇ ਟੱਪਣ ਲੱਗੀ। ਮਜ਼ਾਕ ਨਾਲ ਕਹਿਣ ਲੱਗੀ, "ਓ ਹੋ, ਤਾਂ ਭਾਜੀ ਦੇ ਮੈਸੇਜ ਆਏ ਸੀ ਤੇ ਮੇਰੀ ਛੂਈ-ਮੂਈ ਭੈਣ ਨੇ ਚੰਗੀ ਤਰ੍ਹਾਂ ਰਿਪਲਾਈ ਹੀ ਨਹੀਂ ਕੀਤਾ।" ਗੁਰੀ ਦੁਖੀ ਆਵਾਜ਼ ਵਿੱਚ, "ਯਾਰ ਖੁਸ਼ੀ, ਤੂੰ ਮਜ਼ਾਕ ਨਾ ਕਰ, ਮੈਨੂੰ ਕੋਈ ਰਾਹ ਦੱਸ।" ਖੁਸ਼ੀ, "ਲੈ ਦੱਸ, ਭਾਜੀ ਨੂੰ ਫੋਨ ਕਰੋ ਗੁਰੀ ਮੈਡਮ ਤੇ ਗੱਲ ਕਰੋ।" ਗੁਰੀ, "ਹਾਏ ਹਾਏ, ਮੈਂ ਕੀ ਗੱਲ ਕਰੂੰਗੀ?" ਖੁਸ਼ੀ, "ਤੈਨੂੰ ਪਤਾ ਵਿਆਹ ਵੀ ਹੁਣ ਹੀ ਕਰਨ ਨੂੰ ਕਹਿੰਦੇ ਨੇ।" ਖੁਸ਼ੀ, "ਹਾਂ, ਥੋੜ੍ਹੀ ਦੇਰ ਪਹਿਲਾਂ ਫੁੱਫੜ ਜੀ ਤੋਂ ਪਤਾ ਲੱਗਿਆ।" ਦੋਵਾਂ ਭੈਣਾਂ ਨੇ ਵਾਹਵਾ ਟਾਈਮ ਗੱਲਾਂ ਕਰਕੇ ਫੋਨ ਕੱਟ ਦਿੱਤਾ। ਉਸ ਤੋਂ ਬਾਅਦ ਰੋਟੀ ਖਾਣ ਵੇਲੇ ਗੁਰੀ ਨੂੰ ਪਤਾ ਲੱਗਿਆ ਕਿ ਵਿਆਹ ਫਰਵਰੀ ਦੇ ਪਹਿਲੇ ਹਫ਼ਤੇ ਦਾ ਰੱਖ ਦਿੱਤਾ। ਅਗਲੇ ਦਿਨ ਹਰਿੰਦਰ ਖੁਸ਼ੀ ਨੂੰ ਕਾਲਜ ਛੱਡ ਆਇਆ। ਖੁਸ਼ੀ ਥੋੜ੍ਹਾ ਲੇਟ ਪਹੁੰਚੀ, ਕਲਾਸ ਸ਼ੁਰੂ ਹੋ ਗਈ ਸੀ। ਅੱਗੇ ਵਾਲੀਆਂ ਕਲਾਸਾਂ ਉਹਨੇ ਸਾਰੀਆਂ ਲਾਈਆਂ। ਖੁਸ਼ੀ ਆਪਣੀਆਂ ਸਹੇਲੀਆਂ ਲਈ ਘਰੋਂ ਮਠਿਆਈ ਲੈ ਕੇ ਗਈ ਸੀ। ਉਹਨੇ ਸਾਰੇ ਗਰੁੱਪ ਨੂੰ ਫਰੀ ਹੋ ਕੇ ਕੰਟੀਨ ਆਉਣ ਨੂੰ ਕਹਿ ਦਿੱਤਾ। ਸਾਰੇ ਗਰੁੱਪ ਵਿੱਚ ਗਿਆਰਾਂ-ਬਾਰਾਂ ਜਾਣੇ ਸੀ। ਖੁਸ਼ੀ, ਦੀਪੀ, ਸੁੱਖੀ ਤੇ ਇੱਕ ਮੁੰਡਾ ਸੁਖਦੀਪ, ਇਹਨਾਂ ਦਾ ਅਲੱਗ ਗਰੁੱਪ ਸੀ। ਚਾਰੇ ਇਕੱਠੇ ਇੱਕ ਪ੍ਰੋਜੈਕਟ 'ਤੇ ਕੰਮ ਕਰਦੇ ਸੀ। ਅਸਾਈਨਮੈਂਟ ਵੀ ਇਕੱਠੇ ਬਣਾਉਂਦੇ। ਖੁਸ਼ੀ ਨੇ ਮਠਿਆਈ ਦੇ ਨਾਲ ਹੀ ਸਾਰਿਆਂ ਲਈ ਚਾਹ ਤੇ ਸਮੋਸੇ ਮੰਗਵਾ ਲਏ। ਸਾਰੇ ਖੁਸ਼ ਸੀ ਕਿ ਖੁਸ਼ੀ ਪਾਰਟੀ ਦੇ ਰਹੀ ਆ। ਸੁਖਦੀਪ ਚੁੱਪ-ਚਾਪ ਬੈਠਾ ਸੀ। ਦੀਪੀ ਸੁਖਦੀਪ ਨੂੰ ਪੁੱਛਦੀ ਆ, "ਕੀ ਹੋਇਆ ਸੁਖਦੀਪ, ਚੁੱਪ ਬੈਠਾਂ?" ਸੁਖਦੀਪ, "ਨਹੀਂ ਦੀਪੀ, ਮੈਂ ਸੋਚਦਾ ਸੀ ਖੁਸ਼ੀ ਨੇ ਕਾਹਦੀ ਪਾਰਟੀ ਦਿੱਤੀ ਆ?" ਦੀਪੀ, "ਲੈ ਤੈਨੂੰ ਨੀ ਪਤਾ, ਸਵੇਰੇ ਤਾਂ ਖੁਸ਼ੀ ਨੇ ਆਉਂਦੇ ਸਾਰ ਦੱਸਿਆ ਸੀ ਕਿ ਉਹਦੀ ਭੈਣ ਦਾ ਰੋਕਾ ਹੋਇਆ ਏ, ਵਿਆਹ ਵੀ ਆਹ ਫਰਵਰੀ ਵਿੱਚ ਹੀ ਰੱਖਿਆ।"
ਸੁਖਦੀਪ ਕਹਿੰਦਾ, ਓ ਅੱਛਾ, ਤਾਂ ਹੀ ਖੁਸ਼ੀ ਇੰਨੀ ਖੁਸ਼ ਆ ਅੱਜ। ਖੁਸ਼ਪ੍ਰੀਤ। ਦੀਪੀ। ਹੋਰ ਕੀ, ਤੈਨੂੰ ਟੈਨਸ਼ਨ ਹੋਗੀ ਹੋਣੀ ਆ ਕਿ ਖੁਸ਼ੀ ਦਾ ਰੋਕਾ ਏ। ਹੋ ਜਾਣਾ ਇਹਦਾ ਵੀ ਇੱਕ ਦਿਨ ਮੰਗਣਾ। ਕੀ ਪਤਾ ਹੁਣ ਹੀ ਹੋ ਜਾਵੇ, ਵਿਆਹ ਇਕੱਠਿਆਂ ਦੇ ਕਰਨਗੇ। ਪਰ ਖੁਸ਼ਦੀਪ ਕਹਿੰਦਾ, ਕਿਉਂ ਨਹੀਂ ਖੁਸ਼ੀ ਨੂੰ ਕਿ ਤੂੰ ਉਹਨੂੰ ਪਸੰਦ ਕਰਦਾਂ। ਸੁਖਦੀਪ। ਦੀਪੀ, ਖੁਸ਼ੀ ਨੇ ਕਿੱਥੇ ਮੰਨਣਾ, ਮੈਂ ਉਹਦੀ ਦੋਸਤੀ ਤੋਂ ਵੀ ਜਾਊਂਗਾ। ਉਦੋਂ ਤੱਕ ਖੁਸ਼ੀ ਵੀ ਉਹਨਾਂ ਕੋਲ ਆ ਕੇ ਬੈਠ ਗਈ ਤੇ ਉਹ ਚਾਰੇ ਗੱਲਾਂ-ਬਾਤਾਂ ਕਰਨ ਲੱਗੇ। ਉੱਥੋਂ ਖੁਸ਼ੀ ਹੁਣੀ ਹੋਸਟਲ ਆਪਣੇ ਕਮਰੇ ਵਿੱਚ ਆ ਗਈਆਂ। ਰਾਤ ਨੂੰ ਖੁਸ਼ੀ ਨੂੰ ਉਹਦੀ ਮੰਮੀ ਨੇ ਗੁਰੀ ਦੇ ਵਿਆਹ ਦੀ ਤਰੀਕ ਦੱਸਦੀ ਦੱਸਦੀ ਆ।